ਅੱਜ ਪੰਜਾਬ ਟੈਕਸ ਬਾਰ ਐਸੋਸੀਏਸ਼ਨ ਡਿਸਟ੍ਰਿਕਟ ਟੈਕੈਸ਼ੀਅਲ ਬਾਰ ਐਸੋਸੀਏਸ਼ਨ ਸੇਲ ਟੈਕਸ ਦੇ ਵਿਭਿੰਨ ਵਪਾਰਿਕ ਜਥੇਬੰਦੀਆਂ ਦੀ ਇੱਕ ਸਾਂਝੀ ਮੀਟਿੰਗ ਹੋਈ ਬੈਟ ਅਤੇ ਜੀਐਸਟੀ ਦੇ ਰਿਫੰਡਸ ਨੂੰ ਲੈ ਕੇ ਲਗਭਗ 1000 ਕਰੋੜ ਤੋਂ ਉੱਪਰ ਜੀਐਸਟੀ ਔਰ ਬੈਟ ਦੇ ਰਿਫੰਡਸ ਪੈਂਡਿੰਗ ਨੇ ਔਰ ਇਹ ਸਰਕਾਰ ਦੇ ਕੰਤੇ ਜੂਨ ਹੀ ਰੇਗਦੀ ਬਾਰ ਬਾਰ ਰਿਪਰੈਜ਼ੈਂਟੇਸ਼ਨ ਕਰਨ ਦੇ ਬਾਅਦ ਬਾਰ ਬਾਰ ਬੇਨਤੀਆਂ ਕਰਨ ਦੇ ਬਾਵਜੂਦ ਮਈ ਤੋਂ ਕਿਸੇ ਵੀ ਵਪਾਰੀ ਨੂੰ ਕੋਈ ਰਿਫੰਡ ਨਹੀਂ ਮਿਲਿਆ ਔਰ ਇਹ ਜਿਹੜਾ ਪੈਸਾ ਰਿਫੰਡ ਮੰਗਦੇ ਨੇ ਵਪਾਰੀ ਉਹ ਕੋਈ ਸਰਕਾਰ ਕੋਲ ਕੋਈ ਭੀਖ ਨਹੀਂ ਮੰਗ ਰਹੇ ਇਹ ਉਹਨਾਂ ਦੇ ਦੁਆਰਾ ਦਿੱਤਾ ਹੋਇਆ ਟੈਕਸ ਹੈ ਜਿਹੜਾ ਕਿ ਐਕਸੈਸ ਸਰਕਾਰ ਕੋਲ ਚਲੇ ਗਿਆ ਉਹਦੀ ਵਾਪਸੀ ਮੰਗਦੇ ਨੇ ਇੱਕ ਤਾਂ ਨਰੇ ਵੀ ਸਰਕਾਰ ਕੋਲ ਕੋਈ ਚੀਜ਼ ਕਲੇਮ ਕਰਦੇ ਪਏ ਆ ਜੀ ਸਰਕਾਰ ਕੋਲ ਪੈਸਾ ਹੈ ਨਹੀਂ ਜਾਂ ਕੋਈ ਹੋਰ ਕੋਈ ਗੱਲ ਹੋਊਗੀ ਫਿਰ ਦੇਖਾਂਗੇ ਜੀ ਫਾਈਲ ਐਗਜ਼ਾਮਨ ਕਰਾਂਗੇ ਤੇ ਦਿਆਂਗੇ ਜੀ ਬੰਦਾ ਹੈ ਨਹੀਂ ਬੰਦਾ ਉਹ ਬਈ ਇਹ ਤੇ ਸਿੱਧਾ ਸਿੱਧਾ ਵਪਾਰੀ ਵੱਲੋਂ ਦਿੱਤਾ ਗਿਆ ਟੈਕਸ ਜਿਹੜਾ ਤੁਹਾਡੇ ਕੋਲ ਐਕਸੈਸ ਚਲੇ ਗਿਆ ਰੇਟ ਡਿਫਰੈਂਸ ਕਰਕੇ ਐਕਸਪੋਰਟ ਕਰਕੇ ਜਾਂ ਹੋਰ ਕਾਰਨਾ ਕਰਕੇ ਜਿਹੜਾ ਇਨਪੁਟ ਟੈਕਸ ਵੱਧ ਗਿਆ ਆਉਟਪੁਟ ਟੈਕਸ ਘਟ ਗਿਆ ਉਹਦਾ ਜਿਹੜਾ ਡਿਫਰੈਂਸ ਹੁੰਦਾ ਉਹ ਵਪਾਰੀ ਕਲੇਮ ਕਰਦਾ ਸਿੱਧੀ ਭਾਸ਼ਾ ਵਿੱਚ ਤੁਸੀਂ ਉਧਰ ਹੀ ਡਾਕਾ ਮਾਰਨ ਬੈਠੇ ਹੋ ਹਰ ਮਹੀਨੇ ਤੁਸੀਂ ਦਿਖਾ ਦੋ ਇਹ ਅਸੀਂ 15% ਇੰਕਰੀਜ਼ ਕਰ ਲਈਏ 15% ਇੰਕਰੀਜ਼ ਕਰ ਲਿਆ ਜੀ ਰੈਵਨਿਊ ਕਿੰ ਨੂੰ ਮੂਰਖ ਬਣਾ ਰਹੇ ਹੋ ਕਿਆ ਵਪਾਰੀ ਦੀ ਕਮਰ ਤੋੜ ਕੇ ਉਹਦੇ ਵਪਾਰ ਨੂੰ ਬੰਦ ਕਰਕੇ ਇਹ ਤੁਸੀਂ ਜੀਐਸਟੀ ਦਾ ਐਕਸੈਸ ਦਿਖਾ ਲੋਗੇ ਫਿਰ ਵੈਟ ਔਰ ਜੀਐਸਟੀ ਦਾ ਰਿਫੰਡ ਰੂ ਤੁਸੀਂ ਆਪਣੇ ਕੋਲ ਰੋਕ ਲੈਂਦੇ ਹੋ ਔਰ ਉਹਦੇ ਬਾਅਦ ਦਖਾਂਦੇ ਸਾਡੀ ਇੰਨੀ ਫਿਗਰ ਵੱਧ ਗਈ ਕਿਉਂ ਮੂਰਖ ਬਣਾ ਰਹੇ ਹੋ ਪੰਜਾਬੀ ਸੋ ਮੇਰੀ ਇਹਨੀ ਬੇਨਤੀ ਹੈ ਅੱਜ ਅਸੀਂ ਡਿਸਾਈਡ ਕੀਤਾ ਹੈਗਾ ਵਪਾਰਕ ਜਥੇਬੰਦੀਆਂ ਨੇ ਔਰ ਪੰਜਾਬ ਟੈਕਸ ਬਾਹਰ ਐਸੋਸੀਏਸ਼ਨ ਤੇ ਸਾਡੀਆਂ ਡਿਸਟ੍ਰਿਕਟ ਟੈਕਸੇਸ਼ਨ ਬਾਹਰ ਐਸੋਸੀਏਸ਼ਨਸ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ ਇੱਕ ਜੁਆਇੰਟ ਮੀਟਿੰਗ ਤੇ ਅਸੀਂ ਡਿਸਾਈਡ ਕੀਤਾ ਕਿ ਜੇ 8 ਦਸੰਬਰ ਤੱਕ ਹੁਣ ਤੱਕ ਦਾ ਬਕਾਇਆ ਮੈਂ 1 ਮਹੀਨੇ ਦੀ ਜਿਵੇਂ ਕਰਦੇ ਕਿ 1 ਮਹੀਨੇ ਦਾ ਪਾਤਾ 2 ਮਹੀਨੇ ਦਾ ਪਾਤਾ ਹੁਣ ਤੱਕ ਦਾ ਬਕਾਇਆ ਜਿੰਨਾ GST ਔਰ VAT ਰਿਫੰਡ ਬੰਦਾ ਹੈ ਜੇ 8 ਤਰੀਕ تک ਨਾ ਦਿੱਤਾ ਤੇ ਵਪਾਰਕ ਜਥੇਬੰਦੀਆਂ ਤੇ ਟੈਕਸ ਬਾਰ ਐਸੋਸੀਏਸ਼ਨ ਜਿਹੜਾ ਪੱਧਰ ਦੇ ਉੱਤੇ ਇਹਨਾਂ ਦੇ ਅਫਸਰਾਂ ਦਾ ਕਰਾਉ ਕਰਨ ਗਿਆ ਇਹਨਾਂ ਦਫ਼ਤਰ ਦਾ ਕਰਾਉ ਕਰਨ ਗਿਆ ਇਹ ਅੱਜ ਦੀ ਸਾਡਾ ਜਿਹੜਾ ਕਾਲ ਹੈ ਲੇਕਿਨ ਸਾਡੀ ਅਸੀਂ ਉਮੀਦ ਕਰਦੇ ਹਾਂ ਕਿ ਬੈਟਰ ਸੈਂਸ ਪ੍ਰਵੇਲ ਕਰੇਗੀ ਸਰਕਾਰ ਦੇ ਉੱਤੇ ਵਿੱਤ ਮੰਤਰੀ ਦੇ ਉੱਤੇ ਫਾਈਨੈਂਸ਼ੀਅਲ ਕਮਿਸ਼ਨਰ ਦੇ ਉੱਤੇ ਟੈਕਸੇਸ਼ਨ ਕਮਿਸ਼ਨਰ ਦੇ ਉੱਤੇ ਔਰ ਜਿਹੜਾ ਬੰਦਲ ਹੈਗਾ ਉਹਦਾ ਆਪਣਾ ਹੱਕ ਹੈ ਵਪਾਰੀ ਦਾ ਉਹ ਪੈਸਾ ਜਿਹੜਾ ਹੈਗਾ ਅਖਤੀ ਲਈ ਤੋਂ ਪਹਿਲਾ ਪਹਿਲਾ ਜਿੰਨਾ ਰਫੰਡ ਬੰਦਾ ਉਹਨਾਂ ਦੇ ਖਾਤੇ ਵਿੱਚ ਆ ਜਾਏਗਾ ਐਸੀ ਉਮੀਦ ਕਰਦੇ ਆਂ ਔਰ ਅਪੀਲ ਵੀ ਕਰਦੇ ਆਂ ਤੁਸੀਂ ਇੱਕ ਚੀਜ਼ ਸਮਝ ਲਓ ਇਹ ਤੁਸੀਂ ਉਹਨਾਂ ਦੀ ਵਰਕਿੰਗ ਕੈਪੀਟਲ ਨੂੰ ਬਲੌਕ ਕਰ ਰਹੇ ਹੋ ਇੱਕ ਪਾਸੇ ਤੁਸੀਂ ਈਜ਼ ਆਫ ਡੂਇੰਗ ਬਿਜ਼ਨਸ ਦੀ ਗੱਲ ਕਰਦੇ ਹੋ ਇੱਕ ਪਾਸੇ ਟਰੇਡਰ ਔਰ ਇੰਡਸਟਰੀ ਫ੍ਰੈਂਡਲੀ ਐਟਮੋਸਫੇਅਰ ਦੀ ਗੱਲ ਕਰਦੇ ਹੋ ਦੂਜੇ ਪਾਸੇ ਜੇ ਤੁਸੀਂ ਉਹਨਾਂ ਦੀ ਵਰਕਿੰਗ ਕੈਪੀਟਲ ਹੀ ਬਲੌਕ ਕਰ ਲਈ ਤੇ ਵਪਾਰੀ ਕਿੱਥੋਂ ਵਪਾਰ ਕਰ ਲੇਗਾ ਤੁਸੀਂ ਮਜਬੂਰ ਕਰ ਰਹੇ ਹੋ ਪੰਜਾਬ ਦੇ ਇੰਡਸਟਰੀਸਟ ਨੂੰ ਪੰਜਾਬ ਦੇ ਵਪਾਰੀ ਨੂੰ ਕਿ ਉਹ 2 ਨੰਬਰ ਦੇ ਵਿੱਚ ਕੰਮ ਕਰੇ। ਉਹ ਜੇ ਤੁਹਾਨੂੰ ਵਰਕਿੰਗ ਕੈਪੀਟਲ ਨਹੀਂ ਹੋਏਗਾ ਤਾਂ ਪੱਕੇ ਚ ਕੰਮ ਕਿੱਥੋਂ ਕਰ ਸਕਦਾ? 2 ਨੰਬਰ ਵਾਲੇ ਨੂੰ ਜਿਵੇਂ ਛੱਕਦੇ ਹੋ ਔਰ ਉਹਦੇ ਬਾਅਦ ਆਪਣੇ ਅਫਸਰਾਂ ਨੂੰ 2 ਕਰੋੜ ਰੁਪਇਆ ਹਰ ਮਹੀਨੇ ਇਕੱਠਾ ਕਰਨ ਦਾ ਇਨਸਪੈਕਸ਼ਨ ਆਪ ਆ ਕੇ ਤੁਸੀਂ ਕੋਟਾ ਫਿਕਸ ਕਰਦੇ ਹੋ। ਇਹ ਦੋਨੋਂ ਅਥੀੜਾ ਲੁੱਟਣ ਦਾ ਕੰਮ ਹੈਗਾ ਪੰਜਾਬ ਸਰਕਾਰ ਨੂੰ ਬੰਦ ਕਰਨਾ ਪਏਗਾ ਜੇ ਪੰਜਾਬ ਦੇ ਵਿੱਚ ਟ੍ਰੇਡ ਇੰਡਸਟਰੀ ਨੂੰ ਬਚਾਉਣਾ ਹੈ। ਅੱਛਾ ਜੀ ਸਾਹਿਬ ਕੇਂਦਰ ਸਰਕਾਰ ਨੂੰ ਵੀ ਤਾਂ ਟੈਕਸ ਪਿਆ ਵਾ ਪੰਜਾਬ ਗਵਰਨਮੈਂਟ ਦਾ ਜਿਹੜਾ ਕਿ ਰਿਫੰਡ ਮੰਗਦੇ ਪਏ ਆ ਪੰਜਾਬ ਗਵਰਨਮੈਂਟ ਇੱਕ ਵਾਰੀ ਨਹੀਂ ਕਈ ਵਾਰੀ ਕਹਿ ਚੁੱਕੀ ਹੈ ਕਈ ਵਾਰੀ ਅਪੀਲ ਕਰ ਚੁੱਕੀ ਹੈ ਮੈਂ ਚੈਲੰਜ ਕਰਦਾ ਚੀਮਾ ਜੀ ਨੂੰ ਉਹ ਇਹ ਦੱਸ ਦੇਣ ਜੀਐਸਟੀ ਦਾ ਕੰਪਨਸੇਸ਼ਨ ਦਾ 1 ਰੁਪਿਆ ਵੀ ਜੇ ਪੈਂਡਿੰਗ ਹੋਵੇ ਕੇਂਦਰ ਸਰਕਾਰ ਵੱਲੋਂ ਸਾਰੇ ਸੂਬੇ ਸਰਕਾਰਾਂ ਦਾ ਜਿੰਨਾ GST ਦਾ ਕੰਪਨਸੇਸ਼ਨ ਸੀਗਾ ਉਹ ਸਾਰਿਆਂ ਸਾਰਾ ਦਿੱਤਾ ਜਾ ਚੁੱਕਾ ਹੈ ਇਹ ਇੱਕ ਸੁਪਨੇ ਦਾ ਆਈਦਾ ਹੈ ਨਾ ਕਿ ਜੇ ਮੈਂ ਰਾਜਾ ਹੁੰਦਾ ਤੇ ਮੇਰੇ ਕੋਲ ਆ ਹੁੰਦਾ ਤੇ ਆਮ ਆਦਮੀ ਪਾਰਟੀ ਦਾ ਹਿਸਾਬ ਹੈ ਕਿ ਜੇ ਜੇ ਮੈਂ ਐਦਾਂ ਹੁੰਦਾ ਤੇ ਮੇਰਾ ਇੰਨਾ 60 ਕਰੋੜ ਰੁਪਇਆ ਹੋਰ ਹੁੰਦਾ ਸਰਕਾਰਾਂ ਸੁਪਨਿਆਂ ਤੇ ਨਹੀਂ ਚੱਲਦੀਆਂ ਸਰਕਾਰਾਂ ਫੈਕਟਸ ਤੇ ਚੱਲਦੀਆਂ ਨੇ ਰਿਐਲਿਟੀ ਤੇ ਚੱਲਦੀਆਂ ਨੇ ਪਰ ਮੈਂ ਦਾਅਵਾ ਕਰਦਾ कि केंद्र सरकार ਵੱਲ जीएसटी ਕੰਪੰਸੇਸ਼ਨ ਦਾ ਇੱਕ ਨਿੱਕਾ ਪੈਸਾ ਵੀ ਸਟੇਟ ਗਵਰਨਮੈਂਟ ਦਾ ਪੈਂਡਿੰਗ ਨਹੀਂਗਾ ਇਹ ਸਾਰਾ ਸਿਰ ਝੂਠ ਬੋਲਿਆ ਜਾ ਰਿਹਾ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੀ ਕਿ ਇਹਨਾਂ ਦੀ ਆਦਤ ਹੈ ਇਹਨਾਂ ਦਾ ਡੀਐਨਏ ਹੈ ਪਰ ਵਪਾਰੀ ਵਰਗ ਵੀ ਕਿਤਨਾ ਕਿਤੇ ਹਰ ਵਾਰ ਇਸ ਚੀਜ਼ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਅਪਰੋਚ ਕਰਦਾ ਔਰ ਕੇਂਦਰ ਸਰਕਾਰ ਨੂੰ ਵੀ ਅਪਰੋਚ ਕਰਦਾ ਕਿਹਾ ਜਾਂਦਾ ਕਿਉਂਕਿ ਕਈ ਐਸੋਸੀਏਸ਼ਨਾਂ ਜਿਹੜੀਆਂ ਹੈਗੀਆਂ ਜਿਹੜੀਆਂ ਸਰਕਾਰ ਦੇ ਨੂੰ ਅਪੀਲ ਕਰ ਚੁੱਕੀਆਂ ਨੇ ਜਿਤ ਤੱਕ ਕੇਂਦਰ ਸਰਕਾਰ ਦਾ ਪ੍ਰਸ਼ਨ ਹੈਗਾ ਜੀਐਸਟੀ ਦੇ ਫੰਡਸ ਜਿਹੜੇ ਕੇਂਦਰ ਸਰਕਾਰ ਮੈਂ ਕਹੂੰਗੀ ਇਹਦੇ ਵਿੱਚ ਕੁਝ ਕੇਸਸ ਸਟੇਟ ਗਵਰਨਮੈਂਟ ਸਟੇਟ ਜੀਐਸਟੀ ਕੋਲ ਜਾਂਦੇ ਨੇ ਕੁਝ ਕੇਸਸ ਸੈਂਟਰਲ ਜੀਐਸਟੀ ਕੋਲ ਜਾਂਦੇ ਨੇ ਜਿਹੜੇ ਸੈਂਟਰਲ ਜੀਐਸਟੀ ਦੇ ਕੋਲ ਜਾਂਦੇ ਨੇ ਉਹਨਾਂ ਦੀ ਰਿਫੰਡ ਦੇ ਵਿੱਚ ਕੋਈ ਸਮੱਸਿਆ ਨਹੀਂ ਆ ਰਹੀ ਉਹ ਰੈਗੂਲਰ ਰਿਫੰਡ ਸ਼ੂ ਹੋ ਰਹੇ ਨੇ ਸਮੱਸਿਆ ਆ ਰਹੀ ਹੈ ਕੇਵਲ ਪੰਜਾਬ ਸਰਕਾਰ ਦੀ ਸਟੇਟ ਜੀਐਸਟੀ ਦੀ ਜਿਹੜੇ ਕਿਸੇ ਉਹਨਾਂ ਕੋਲ ਹੈਗੇ ਨੇ ਉਹਨਾਂ 'ਚ ਰਿਫੰਡ ਸ਼ੂ ਨਹੀਂ ਹੁੰਦੇ ਟਾਈਮ ਸਿਰ ਉਹਨਾਂ ਦੇ ਡਾਕਾ ਮਾਰ ਕੇ ਬੈਠੇ ਰਹਿੰਦੇ ਨੇ ਤਾਨੂੰ ਕਿ ਲੱਗਦਾ ਪਿੱਛੇ ਕਾਰਨ ਕੀ ਹੈ ਸਰ ਇੰਨਾ ਮੱਕਿਓ ਪੈਸਾ ਫਾਈਨੈਂਸ਼ੀਅਲ ਮਿਸਮੈਨੇਜਮੈਂਟ ਨੀਚ ਖੋਟ ਨiyet ਹੀ ਨਹੀਂ ਹੈਗੀ ਅਦਰਵਾਈਜ਼ ਅਦਰਵਾਈਜ਼ ਦੱਸੋ ਮੈਨੂੰ ਤੁਹਾਡਾ ਪੈਸਾ ਐਕਸੈਸ ਤੁਹਾਡੇ ਕੋਲ ਤੁਸੀਂ ਦਿੱਤਾ ਹੋਇਆ ਤੁਹਾਨੂੰ ਲੈਣ ਦਾ ਹੱਕ ਨਹੀਂਗਾ ਕਾਨੂੰਨ ਕਹਿੰਦਾ ਕਿ ਤੁਹਾਨੂੰ ਮਿਲਣਾ ਚਾਹੀਦਾ ਫਿਰ ਤੁਸੀਂ ਕਿਸ ਗੱਲ ਕਿਸ ਕਿਸੇ ਕਪੈਸਿਟੀ ਚ ਰੋਕਦੇ ਹੋ ਦੱਸੋ ਮੈਨੂੰ ਸਾਬ ਦਿਓ ਹਾਂ ਤੁਹਾਡੇ ਕੋ ਕੋਈ ਐਡੀਸ਼ਨਲ ਮੰਗਦਾ ਹੋਇਆ ਵਪਾਰੀ ਕਿ ਵੀ ਤੁਸੀਂ ਆਪਣੀ ਜੇਬ ਚੋਂ ਸਾਨੂੰ ਕੁਝ ਦੇ ਦਿਓ ਫੇਰ ਤੇ ਮੈਂ ਮਨ ਸਕਦਾ ਵਾਂ ਕਿ ਤੁਸੀਂ ਕੋਈ ਕੋਈ ਜੀ ਸਾਡੇ ਕੋਲ ਪੈਸਾ ਹੈ ਨਹੀਂ ਸਹੀ ਸੱਜੇ ਐ ਖੱਬੇ ਐ ਤਾਂ ਆ ਵੈ ਇਹ ਤੇ ਸਿੱਧਾ ਸਿੱਧਾ ਵਪਾਰੀ ਦਾ ਦਿੱਤਾ ਹੋਇਆ ਪੈਸਾ ਤੁਹਾਡੇ ਕੋਲ ਗਿਆ ਵੈ ਰੇਟ ਡਿਫਰੈਂਸ ਕਰਕੇ ਉਹ ਵਾਪਸ ਮੰਗਦਾ ਪਿਆ ਆਪਣਾ ਰਿਫੰਡ ਮੰਗਦਾ ਜਿਹੜਾ ਉਹ ਲੈਜਿਟਿਮੇਟ ਰਿਫੰਡ ਬੰਦਦਾ ਉਹਨੂੰ ਦੇਣ ਚ ਤੁਸੀਂ ਕਿਉਂ ਕਰਦੇ ਹੋ ਜੀ ਕਿਸ ਹੱਕ ਨਾਲ ਤੁਸੀਂ ਉਹਦਾ ਡਾਕਾ ਮਾਰਦੇ ਪਿਓ ਕਿਸ ਹੱਕ ਨਾਲ ਤੁਸੀਂ ਉਹਦਾ ਜੀਐਸਟੀ ਰੀਟੇਨ ਕਰਦੇ ਪਿਓ ਮਨਸ਼ਾ ਕੀ ਹੈ ਸਰ ਉਹਦੇ ਵਿੱਚ ਇਨਕੰਪੀਟੈਂਟ ਸਰਕਾਰ ਪੈਸਾ ਕਿਧਰ ਕਿਤੇ ਵਰਤੀ ਜਾਣਾ ਤਨ ਖਵਾ ਦੇ ਜੋ ਕਿ ਪੈਸੇ ਨਹੀਂ ਇੱਥੋਂ ਫੜ ਲਿਆ ਉਧਰ ਕਰ ਲਿਆ ਇਧਰ ਇਹਦੀ ਟੋਪੀ ਉਹਦੇ ਸਿਰ ਉਹਦੀ ਟੋਪੀ ਉਹਦੇ ਸਿਰ ਉਹ ਬਈ ਜੇ ਵਪਾਰ ਨਹੀਂ ਹੋਊਗਾ ਤਾਂ ਪੰਜਾਬ ਕਿੱਥੋਂ ਚੱਲੂਗਾ ਕਿੱਥੋਂ ਪੰਜਾਬ ਤਰਕੀਆਂ ਕਰੂਗਾ ਸੋ ਮੇਰੀ ਬੇਨਤੀ ਹੈ ਕਿ ਵਪਾਰੀ ਨੂੰ ਸੜਕਾਂ ਤੇ ਆ ਕੇ ਮਜਬੂਰ ਨਾ ਕਰੋ ਔਰ ਜਿਹੜਾ ਬੰਦਾ ਰਖੰਡਾ ਉਹਨੂੰ